ਹਮਾਚਲ ਪ੍ਰਦੇਸ਼ ਦੇ ਵਿੱਚ ਜਿੰਨੇ ਵੀ ਸਾਡੇ ਪੰਜਾਬੀ ਭਾਈਚਾਰੇ ਦੇ ਲੋਕ ਸਿੱਖ ਜਾਂਦੇ ਨੇ ਘੁੰਮਣ ਫਿਰਨ ਦੇ ਵਾਸਤੇ ਇੱਕ ਤਾਂ ਆਪਣੀ ਆਰਥਿਕ ਲੁੱਟ ਕਰਾਉਂਦੇ ਆ ਉੱਥੇ ਜਾ ਕੇ ਇੱਕ ਆਪਣੀ ਇੱਜ਼ਤ ਦੀ ਲੁੱਟ ਕਰਾਉਂਦੇ ਆ ਜਦੋਂ ਜੀ ਕਰਦਾ ਅਗਲੇ ਦਾ ਫੜ ਕੇ ਛੱਤਰ ਫੇਰਦੇ ਆ ਰੀਦ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਮਾਚਲ ਪ੍ਰਦੇਸ਼ ਦੇ ਵਿੱਚ ਜਿੰਨੇ ਵੀ ਸਾਡੇ ਪੰਜਾਬੀ ਭਾਈਚਾਰੇ ਦੇ ਲੋਕ ਸਿੱਖ ਜਾਂਦੇ ਨੇ ਘੁੰਮਣ ਫਿਰਨ ਦੇ ਵਾਸਤੇ ਇੱਕ ਤਾਂ ਆਪਣੀ ਆਰਥਿਕ ਲੁੱਟ ਕਰਾਉਂਦੇ ਆ ਉੱਥੇ ਜਾ ਕੇ ਇੱਕ ਆਪਣੀ ਇੱਜ਼ਤ ਦੀ ਲੁੱਟ ਕਰਾਉਂਦੇ ਆ ਜਦੋਂ ਜੀ ਕਰਦਾ ਅਗਲੇ ਦਾ ਫੜ ਕੇ ਛੱਤਰ ਫੇਲਦੇ ਆ ਰੀਦ ਦੇ ਨਾਲ ਆ ਸਪਾਇਨਸ ਜੋੜਾ ਪੰਜਾਬੀ ਜਿਹੜਾ ਵੀਰ ਬਾਰੋਂ ਕੋ ਮਣਾਇਆ ਸੀ ਇੰਨਾ ਕੁੱਟਿਆ ਉਹਨੂੰ ਲੁੱਟਿਆ ਉਹਦਾਲ ਢੋਟਮਾਰਕ ਕੀਤੀ ਕੁੱਟ ਕੀਤੀ ਤੇ ਉਲਟਾ ਹਕੂਮਾ ਦੇ ਵਿੱਚ ਰਿਹਾ ਵੀਰ ਹਸਪਤਾਲ ਹਸਪੀਟਲ ਦੇ ਵਿੱਚ ਜਿਹੜੇ ਇਲਾਜ ਆ ਇੱਕ ਇਨਸੀਡੈਂਸ ਨਹੀਂ ਹੈਗਾ ਜਿਹੜੇ ਟੈਕਸੀਆਂ ਚਲਾਉਂਦੇ ਨੇ ਪੰਜਾਬੀ ਸਾਡੇ ਉੱਥੇ ਜਾਂਦੇ ਨੇ ਸਵਾਰੀਆਂ ਲੈ ਕੇ ਇਕਨੋਮੀ ਦੇ ਵਿੱਚ ਇੰਨਾ ਵੱਡਾ ਯੋਗਦਾਨ ਪਾਉਂਦੇ ਉਹਨਾਂ ਦੇ ਨਾਲ ਬਦਸਲੂਕੀ ਦੇ ਢੋਟਮਾਰਕ ਕੀਤੀ ਜਾ ਰਹੀ ਆ ਇਹ ਪਹਿਲੀ ਵਾਰ ਨਹੀਂ ਹੋਇਆ ਇਹ ਹਰ ਸਾਲ ਹੀ ਹੁੰਦਾ ਤੇ ਸਾਡੇ ਵਾਲੇ ਨਾਲੇ ਤਾਂ ਪੈਸਾ ਖਛਦੇ ਆ ਜੇਬ ਚ ਨਾਲੇ ਛਤਰ ਖਾ ਕੇ ਆਉਂਦੇ ਆ ਇਹ ਨਹੀਂ ਕਰਦੇ ਵੀ ਅਸੀਂ ਬਾਈਕਟ ਕਰ ਲਈਏ ਫੜ ਕੇ ਹਿਮਾਚਲ ਦਾ ਬਾਈਕਟ ਕਰ ਦਿਓ ਟੂਰਿਸਟ ਹੱਬ ਦਾ ਦੇਖਿਓ ਕਿ ਤਰ੍ਹਾਂ ਬਾਹਵਾਂ ਖੜੀਆਂ ਕਰਦੇ ਆ ਤੁਹਾਡੇ ਗਾਲੀ ਸਰਕਾਰਾਂ ਇੰਡੀਆ ਦੇ ਉਹ ਕਿਦਾਂ ਗੋਡੇ ਵਰਨੇ ਹੁੰਦੀਆਂ ਨੇ ਪਰ ਅਸੀਂ ਤਾਂ ਆਪ ਨਾਲੇ ਛਤਰ ਖਾਈ ਜਾਂਦੇ ਆ ਇਹ ਸੋਚਦੇ ਸਾਨੂੰ ਕਿਹੜਾ ਵੱਜੀਆਂ ਵੱਜੀਆਂ ਦੂਜਿਆਂ ਨੂੰ ਪਰ ਇਹ ਸਮਾਂ ਤਾਂ ਹਰ ਕਿਸੇ ਤੇ ਵੀ ਆ ਜਾਣਾ ਜਿਹੜਾ ਵੀ ਜਾਣੇ ਤੁਸੀਂ ਕਿਹਦੇ ਛਤਰ ਮਾਰਦੇ ਨੇ ਨਾਲੇ ਵਿੱਚ ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਵੀ ਛਤਰ ਆਪ ਨਾ ਖਾਈਏ ਇਹਨਾਂ ਦਾ ਬਾਈਕਟ ਕਰੀਏ ਟੂਰਿਸਟ ਹੱਬ ਦਾ ਇਹਨਾਂ ਨੂੰ ਆਪਣੇ ਬਗਲ ਆਖੀ ਦੂਜੀ ਗੱਲ ਜਿਹੜੇ ਹਿਮਾਚਲੀ ਲੋਕ ਜਿਹੜੇ ਸ਼ਰਾਰਤੀ ਨੇ ਸਾਰੇ ਨਹੀਂ ਸ਼ਰਾਰਤੀ ਨੇ ਜਿਹੜੇ ਹੋਈਆਂ ਕਰਤੂਕਤਾ ਕਰ ਰਹੇ ਬੰਦੇ ਦੇ ਪੁੱਤ ਬਣੋ ਤੁਹਾਡੇ ਕਰਕੇ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਨੇ ਕਿਰਤ ਕਰਦੇ ਨੇ ਇੱਥੇ ਆਪਣੇ ਕਾਰੋਬਾਰ ਕਰਦੇ ਨੇ ਉਹਨਾਂ ਨੂੰ ਜੇ ਮੁਸ਼ਕਲ ਆ ਗਈ ਫੇਰ ਵੈਸੇ ਤੇ ਸਿੱਖ ਕਦੇ ਵੀ ਕਿਸੇ ਦਾ ਮਾਰਾ ਨਹੀਂ ਚਾਹੁੰਦਾ ਪੰਜਾਬੀ ਕਦੇ ਵੀ ਕਿਸੇ ਨਾਲ ਧੱਕਾ ਨਹੀਂ ਕਰਦਾ ਹਮੇਸ਼ਾ ਸਰਬੱਤ ਦੇ ਭਲੇ ਦੀ ਗੱਲ ਕਰਦਾ ਪਰ ਆਖਰ ਜਨ ਸ਼ਕਤੀ ਹੈ ਨਾ ਜੇ ਇਹ ਵੀ ਉੱਠ ਕੇ ਤੇ ਇਹਨਾਂ ਦਾ ਵਿਰੋਧ ਕਰਨ ਨਾ ਆਪਣਾ ਅੱਖਣ ਵੀ ਤੁਹਾਨੂੰ ਅਸੀਂ ਕੰਮ ਨਹੀਂ ਕਰਨ ਦੇਣਾ ਅਸੀਂ ਇੱਥੇ ਰਹਿਣ ਨਹੀਂ ਦੇਣਾ ਫੇਰ ਤੁਸੀਂ ਕਰੋਗੇ ਲੱਤ ਮਾਰੇ ਰੋਟੀਾਂਾਂ ਦੀ ਵਿੱਚ ਗਰੀਬਾਂ ਦੀ ਚ ਸੋ ਇਹ ਤਾਂ ਰੋਟੀ ਖਵਾ ਰਹੇ ਨੇ ਆਪਣੀ ਇੱਥੇ ਸਾਰੇ ਨਾਲ ਤਾਂ ਵਿਤਕਲੇ ਹੈਗੇ ਸਾਡਾ ਪਤਾ ਹੀ ਆ ਜਿਹੜਾ ਮਰਜ਼ੀ ਆਉਂਦਾ ਕਿਸੇ ਸਟੇਟ ਤੋਂ ਸਾਡੇ ਦਾ ਜ਼ਮੀਨ ਲਵੇ ਘਰ ਬਣਾਵੇ ਜੋ ਮਰਜ਼ੀ ਕਰੇ ਹੋ ਜਾਂਦਾ ਅਸੀਂ ਮਰਲਾ ਥਾਂ ਨਹੀਂ ਬਾਝਾ ਕੇ ਲੈ ਸਕਦੇ ਪਰ ਅਸੀਂ ਫਿਰ ਵੀ ਅਖਨੇ ਮੋਸਟ ਵੈਲਕਮ ਕਰਦੇ ਹਾਂ ਚਲ ਕੋਈ ਗੱਲ ਨਹੀਂ ਉਹ ਕਿਰਤ ਕਰਦੇ ਨੇ ਆਪਣੀ ਕਰੀ ਜਣ ਪਰ ਜਿਹੜੇ ਲੋਕ ਇਦਾਂ ਦੀਆਂ ਕਰਤੂਤਾਂ ਕਰ ਰਹੇ ਨੇ ਬੰਦੇ ਦੇ ਪੁੱਤ ਬਣੋ ਕਿਉਂਕਿ ਭਾਈਦਿਆਂ ਨੂੰ ਵਾਣ ਇੱਕੋ ਜਿਹੇ ਹੁੰਦੇ ਆ ਸੋ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਦਾ ਵਾਇਰਲਸ ਅਸੀਂ ਬਿਲਕੁਲ ਗੁਰੂ ਸਾਹਿਬ ਦੇ ਹੁਕਮ ਦੇ ਉੱਤੇ ਫਲਸਫੇ ਤੇ ਚੱਲਣ ਵਾਲੇ ਸਰਬੱਤ ਦੇ ਭਲੇ ਦੀ ਕਰਨ ਵਾਲੀ ਗੱਲ ਆ ਪਰ ਜੇ ਸਾਨੂੰ ਪ੍ਰਵੋਕ ਕੀਤਾ ਜਾਊਗਾ ਬਾਰ-ਬਾਰ ਫਿਰ ਸਾਨੂੰ ਵੀ ਸਾਡਾ ਵੀ ਚੂੜੀਆ ਦੱਬ ਕੇ ਨਹੀਂ ਬੈਠੇ ਅਸੀਂ ਵੀ ਫਿਰ ਸਿੱਧੇ ਹੋ ਜਾਾਂਗੇ ਵੀ ਲੋ ਭਾਈ ਅਸੀਂ ਇੱਥੇ ਹਮਚਰੇ ਨੂੰ ਕੰਮ ਨਹੀਂ ਕਰਦੇ ਅਸੀਂ ਇੱਥੇ ਨੂੰ ਨਹੀਂ ਘੁੰਮਣ ਆਉਣ ਦਿੰਦੇ ਫਿਰ ਇਹ ਅਸੀਂ ਨਹੀਂ ਕਰਨਾ ਨਾ ਸਾਡੇ ਕੋਲ ਮਾਰੇ ਕਰਾਉਣ ਨਹੀਂ ਦਿੰਦਾ ਪਰ ਬੰਦੇ ਤੇ ਪੁੱਤ ਬਣੋ ਸੀ ਜਿਹੜੇ ਵੀ ਹੈਗੇ ਹੋ ਜੇ ਇਦਾਂ ਇਨੀ ਯੁਰਤ ਤੁਹਾਡੇ ਚ ਹੈਗੀ ਫਿਰ ਇਕੱਲੇ-ਇਕੱਲੇ ਗੱਲ ਕੇ ਪੈਨੇ ਉੱਥੇ ਕੁੜੀ ਦੇ ਗੱਲ ਪੈਨੇ ਹੋ ਕੜੀ ਕਿਸੇ ਬੰਦੇ ਦੇ ਪੈਨੇ ਹੋ ਜੁਰਤਾ ਤੱਕ ਚੈਲੰਜ ਕਰਕੇ ਆਜੋ ਵੀ ਆਓ ਵੀ ਇੱਕ ਬੰਦੇ ਨੂੰ 100-50 ਸਾਡਾ ਸਿੱਖ ਪੰਜਾਬੀ ਪਰਵਾਹ ਆਜੂ ਇਥੋਂ ਛਸ਼ਤਰ ਲੈ ਕੇ ਬੋਲੇ ਤੁਸੀਂ ਆਜੋ ਕਰ ਦੇਖ ਲਾਂਗੇ ਕਿ ਕਿੰਨਾ ਕੁ ਜੁਰਾ ਤੁਹਾਡੀ ਜਮਾਵਾਂ ਦੇ ਵਿੱਚ ਇਸ ਕਰਕੇ ਇੱਕ ਹਰਤੂਤਾ ਨਾ ਕਰੋ ਇਹ ਜਾਣਵੇਂ ਕਿ ਕੀਤੇ ਜਾਂਦੀਆਂ ਸ਼ਰਾਰਤਾਂ ਨੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੇ ਵਾਸਤੇ ਤੇ ਸਾਡੇ ਤੇ ਲੈਵਲ ਦਾ ਮਨ ਕੇ ਉਸੇ ਵੇਲੇ ਅੱਤਵਾਦੀ ਮਖਵਧਿਆ ਲੱਗ ਗਿਆ ਨਾ ਜੀ ਅਸੀਂ ਕਿਸੇ ਦੇ ਇੱਕ ਦੇ ਵੀ ਕੰਨ ਤੇ ਚਪੇਲ ਮਾਰਤੀ ਹੁਣ ਸਰਕਾਰਾਂ ਤੇ ਪ੍ਰਸ਼ਾਸਨ ਕਿੱਥੇ ਸੁੱਤਾ ਹੁਣ ਉਹਨਾਂ ਨੂੰ ਅਕਲ ਹੈ ਨਹੀਂ ਕਿ ਜਿਹੜਾ ਵਾ ਉਹ ਇੰਨਾ ਕੁਝ ਹੋ ਰਿਹਾ ਵਾ ਸਰਕਾਰਾਂ ਸੁੱਤੀਆਂ ਨੇ ਕਿਸ ਪਤਾ ਨਾ ਸਰਕਾਰਾਂ ਨੂੰ ਪਤਾ ਲੱਗਦਾ ਸੱਪਤਾ ਲੱਗਦਾ ਪਰ ਕਿਸੇ ਦੇ ਗੱਲ ਨਹੀਂ ਕਰਨੀ ਪੰਥ ਦੇ ਪੰਜਾਬ ਦੀ ਇਸ ਕਰਕੇ ਪੰਜਾਬੀ ਉਹ ਸੁਚੇਤ ਹੋ ਆਪਣੀ ਲੋਟਣਾ ਕਰਾਓ ਨਾ ਕੁੱਟ ਖਾਓ ਜੇ ਨਹੀਂ ਲੋਕ ਹਰਦੇ ਤੇ ਬਾਈਕਾਟ ਕਰਦੇ ਹੋ ਹਿਮਾਚਲ ਦਾ ਲੋੜ ਨਹੀਂ ਹੈਗੀ ਕੁੱਟ ਖਾਣ ਦੀ ਇੰਨੀ ਕ ਬੈਂਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿੰਨੇ ਵੀ ਸਾਡੇ ਪੰਜਾਬੀ ਭਾਈਚਾਰੇ ਦੇ ਲੋਕ ਸਿੱਖ ਜਾਂਦੇ ਨੇ ਘੁੰਮਣ ਫਿਰਨ ਦੇ ਵਾਸਤੇ ਇੱਕ ਤਾਂ ਆਪਣੀ ਆਰਥਿਕ ਲੁੱਟ ਕਰਾਉਨੇ ਆ ਉੱਥੇ ਜਾ ਕੇ ਇੱਕ ਆਪਣੀ ਇੱਜ਼ਤ ਦੀ ਲੁੱਟ ਕਰਾਉਨੇ ਆ ਜਦੋਂ ਜੀ ਕਰਦਾ ਅਗਲੇ ਦਾ ਫੜ ਕੇ ਛੱਤਰ ਫੇਰ ਦੇ ਰੀਦ ਨਾਲ ਆ ਸਪਾਇਨਸ ਜੋੜਾ ਪੰਜਾਬੀ ਚ ਜਿਹੜਾ ਵੀਰ ਬਾਰੋਂ ਕੋ ਮਣਾਇਆ ਸੀ ਇੰਨਾ ਕੁੱਟਿਆ ਉਹਨੂੰ ਲੁੱਟਿਆ ਉਹ ਨਾਲ ਲੁੱਟਮਾਰ ਕੀਤੀ ਕੁੱਟ ਕੀਤੀ ਤੇ ਉਲਟਾ ਉਹ ਕੋਮਾ ਦੇ ਵਿੱਚ ਰਿਹਾ ਵੀਰ ਹਸਪਤਾਲ ਹਸਪੀਟਲ ਦੇ ਵਿੱਚ ਜਿਹੜੇ ਇਲਾਜ ਆ ਇਹ ਇੱਕ ਇਨਸੀਡੈਂਸ ਨਹੀਂ ਹੈਗਾ ਜਿਹੜੇ ਟੈਕਸੀਆਂ ਚਲਾਉਂਦੇ ਨੇ ਪੰਜਾਬੀ ਸਾਡੇ ਉੱਥੇ ਜਾਂਦੇ ਨੇ ਸਵਾਰੀਆਂ ਲੈ ਕੇ ਇਕਨੋਮੀ ਦੇ ਵਿੱਚ ਇੰਨਾ ਵੱਡਾ ਯੋਗਦਾਨ ਪਾਉਂਦੇ ਉਹਨਾਂ ਦੇ ਨਾਲ ਬਦਸਲੂਕੀ ਤੇ ਕੁੱਟਮਾਰ ਕੀਤੀ ਜਾ ਰਹੀ ਆ ਇਹ ਪਹਿਲੀ ਵਾਰ ਨਹੀਂ ਹੋਇਆ ਇਹ ਹਰ ਸਾਲ ਹੀ ਹੁੰਦਾ ਤੇ ਸਾਡੇ ਵਾਲੇ ਨਾਲੇ ਤਾਂ ਪੈਸਾ ਖਰਚਦੇ ਆ ਜੇਬ ਚੋਂ ਨਾਲੇ ਛੱਤਰ ਖਾ ਕੇ ਆਉਂਦੇ ਆ ਇਹ ਨਹੀਂ ਕਰਦੇ ਵੀ ਅਸੀਂ ਬਾਈਕਟ ਕਰ ਲਈਏ ਫੜ ਕੇ ਹਿਮਾਚਲ ਦਾ ਬਾਈਕਟ ਕਰ ਦਿਓ ਟੂਰਿਸਟ ਹੱਬ ਦਾ ਦੇਖਿਓ ਕਿੰतरह ਬਾਹਾਂ ਖੜੀ